ਫਲੋਰ ਪੁਲਿਸ ਨੇ ਵੱਖ-ਵੱਖ ਮੁਕਦਮਿਆਂ ਵਿੱਚ ਤਿੰਨ ਮਹਿਲਾਵਾਂ ਨੂੰ 525 ਗ੍ਰਾਮ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਜਾਣਕਾਰੀ ਦਿੰਦੇ ਹੋਏ ਸਿਮਰਨਜੀਤ ਸਿੰਘ ਲੰਗ ਡੀਐਸਪੀ ਫਲੋਰ ਨੇ ਦੱਸਿਆ ਕਿ ਥਾਣਾ ਫਲੋਰ ਦੇ ਇੰਸਪੈਕਟਰ ਨਿਰਜ ਕੁਮਾਰ ਦੀ ਪੁਲਿਸ ਪਾਰਟੀ ਵੱਲੋਂ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਮਹਿਲਾ ਕਰਮਚਾਰੀ ਦੀ ਹਾਜ਼ਰੀ ਵਿੱਚ ਟੈਂਕ ਚੁੰਗੀ ਫਲੋਰ ਤੋਂ ਇੱਕ ਔਰਤ ਨੂੰ ਚੈੱਕ ਕੀਤਾ ਤਾਂ ਇਸਦੇ ਬੈਗ ਵਿੱਚੋਂ ਮومی ਲਪਫਾ ਵਿੱਚ ਲਪੇਟੀ ਹੋਈ 500 ਗ੍ਰਾਮ ਹੈਰੋਇਨ ਅਤੇ 5 ਲੱਖ 22000 ਰੁਪਏ ਡਰੱਗ ਮਨੀ ਬਰਾਮਦ ਹੋਈ ਜਿਸ ਦੀ ਪਛਾਣ ਅਮਰਜੀਤ ਕੌਰ ਉਰਫ ਜੀਤਾ ਪਤਨੀ ਕੁਲਦੀਪ ਸਿੰਘ ਵਾਸੀ ਪਿੰਡ ਪ੍ਰਾਗਪੁਰਾ ਥਾਣਾ ਔੜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਜੋਂ ਹੋਈ ਹੈ ਇਸੇ ਲੜੀ ਤਹਿਤ ਪੁਲਿਸ ਨੇ ਕਵਿਤਾ ਉਰਫ ਖਾਪ ਪੁੱਤਰੀ ਰਾਜਕੁਮਾਰ ਵਾਸੀ ਗੰਨਾ ਪਿੰਡ 510 ਗ੍ਰਾਮ ਹੈਰੋਇਨ ਅਤੇ ਅਨੀਤਾ ਪਤਨੀ ਮੰਗਲਰਾਮ ਵਾਸੀ ਗੰਨਾ ਪਿੰਡ 515 ਗ੍ਰਾਮ ਹੈਰੋਇਨ ਪ੍ਰਾਪਤ ਕਰਕੇ ਐਨਡੀਪੀਸੀ ਐਕਟ ਤਹਿਤ ਮੁਕਦਮੇ ਦਰਜ ਕੀਤੇ ਹਨ ਫਲੋਰ ਤੋਂ ਸੰਦੀਪ ਪਟਿਆਰਾ ਦੀ ਰਿਪੋਰਟ ਇਹ ਜਿਹੜੀ ਡਰਗਜ਼ ਦੇ ਗੇਸ ਜਿਹੜੀ ਕੈਂਪੇਨ ਚਲਾਈ ਗਈ ਹੈ ਅਮਾਜੋਗ ਐਸਐਸਪੀ ਸਾਹਿਬ ਦੀ ਗਾਈਡਲਾਈਨਸ ਉਹਦੇ ਵਿੱਚ ਅਸੀਂ ਸੋਰਸਸ ਲਗਾਏ ਸੀ ਜਿਸ ਤਰ੍ਹਾਂ ਸਾਡੇ ਇੱਥੇ ਦੰਨਾ ਪਿੰਡਆ ਦੰਨਾ ਪਿੰਡ ਤੋਂ ਅਲੱਗ-ਅਲੱਗ ਜਿਹੜੇ ਡਰਗਜ਼ ਨਾਲ ਰਿਹੜ ਕੰਮ ਕਰਦੇ ਆ ਉਹਨਾਂ ਬਾਰੇ ਇਨਫੋਰਮੇਸ਼ਨ ਲੈ ਕੇ ਅਸੀਂ ਅਲੱਗ-ਅਲੱਗ ਕੇਸਾਂ ਦੇ ਵਿੱਚ ਤਿੰਨ ਕੇਸ ਦਰਜ ਕੀਤੇ ਗਏ ਆ ਔਰ ਤਿੰਨਾ ਕੇਸਾਂ ਦੇ ਵਿੱਚ ਰਿਕਵਰੀ ਹੋਈ ਆ ਜਿਹੜੀ ਇੱਕ ਕਵਿਤਾ ਖੱਪ ਹੈ ਲਈ ਉਹਦੇ ਕੋਲੋਂ 10 ਗ੍ਰਾਮ ਨੂੰ ਰਿਕਵਰ ਕੀਤੀ ਗਈ ਆ ਔਰ ਇੱਕ ਅਨੀਤਾ ਅਨੀਤਾ ਦੇ ਮੈਂ ਦਰਨਾ ਪਿੰਡ ਦੀ ਆ ਉਹਦੇ ਕੋਲ 15 ਗ੍ਰਾਮ ਹੈਰੋਇਨ ਕਵਰੀ ਕੀਤੀ ਗਈ ਆ ਔਰ ਇੱਕ ਅਮਰਜੀਤ ਜੀਤਾ ਨਾ ਇਹ ਲੜੀ ਆ ਉਹਦੇ ਕੋਲੋਂ ਅਸੀਂ 500 ਗ੍ਰਾਮ ਹੈਰੋਇਨ ਔਰ 5 ਲੱਖ 22000 ਰੁਪਏ ਦਾ ਕਮਨੀ ਰਿਕਵਰ ਕੀਤੀ ਆ ਔਰ ਇਹਦੇ ਵਿੱਚ ਇਨਸਾਲੀ ਕੋਲੇ ਸਾਰੀਆਂ ਰਿਕਵਾਡ ਤੇ ਸੀਗੀਆਂ ਜਿੰਨਾਂ ਵਿੱਚ ਅਲੱਗ ਅਲੱਗ ਰਿਕਵਰੀ ਹੋ ਰਿਹਾ ਫਦਲ ਜਿਸ ਤਰ੍ਹਾਂ ਇਸ ਤਰ੍ਹਾਂ ਇਨ ਇਨ ਡੈਰੋਬਸ਼ਨ ਹੋਏਗੀ ਔਰ ਫਰਦਰ ਰਿਕਵਰੀ ਵੀ ਆ ਸਰ ਕਿੱਥੋਂ ਲਿਆਉਂਦੇ ਸੀ ਕਿੱਥੇ ਵੇਚਦੇ ਸਪਲਾਈ ਕਿੱਥੇ ਕਰਦੇ ਕਿਸੇ ਦਾ ਮੈਟਰ ਆ ਫਿਰ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਜੀ ਜੀ ਉਹ ਫਿਰ ਅਸੀਂ ਜਿਸ ਤਰ੍ਹਾਂ ਇਸ ਤਰ੍ਹਾਂ ਇਨਵੈਸਟੀਗੇਸ਼ਨ ਦੇ ਵਿੱਚ ਫਰਦਰ ਪਤਾ ਲੱਗੇਗਾ ਉਹ ਲੋਕ ਨੂੰ ਨਾਮਿਨੇਟ ਕਰਕੇ ਉਹਨਾਂ ਨੂੰ ਕੁਝ ਕਵਰੀ ਕਰ ਜਿਹੜਾ ਇਹਨਾਂ ਨੂੰ ਕੋਈ ਕੈਸ਼ ਬ੍ਰਾਂਟ ਤੋਂ ਹੋਇਆ 5 ਲੱਖ ਰੁਪਈਆ ਕਿੱਥੋਂ ਆਇਆ ਕਿੱਥੋਂ ਬ੍ਰਾਂਟ ਹੋ ਜਾਂਦਾ ਇਹ ਬ੍ਰੈਕਟ ਦੇ ਵਿੱਚ ਇਨਵੋਲਮੈਂਟ ਕਾਫੀ ਲੰਮੇ ਸਾਲ ਤੋਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਆ ਔਰ ਇਹਨਾਂ ਦੇ ਖਿਲਾਫ ਪਹਿਲਾਂ ਵੀ ਮਰਸੀ ਦਰ ਜਿਹੜੀ ਇਹ ਡਗਮਣੀ ਬਣਾਈ ਸੀਗੀ ਤੇ ਉਹ ਅਸਲੀ ਗਮਨ ਕੀਤੀ ਇਹਨਾਂ ਨੂੰ ਕਾਬੂ ਕਿਹੜੀ ਕਿਹੜੀ ਜਗ੍ਹਾ ਤੋਂ ਕੀਤਾ ਜਿਹੜੀ ਇਹ ਦੰਨਾ ਪਿੰਡ ਵਾਲੇ ਅਲੱਗ-ਅਲੱਗ ਇਨਾਰੇ ਕਿਉਂਕਿ ਤਿੰਨ ਇੱਥੇ ਐਫਆਈਆਰ ਦਰਜ ਕੀਤੀ ਆ ਔਰ ਤਿੰਨੇ ਵੱਖ-ਵੱਖ ਪਲੇਸ ਆਫ ਅਕਨਸੈਂਸ